ਹਾਂ, ਇਸ ਗੁਰਦੁਆਰੇ ਦੇ ਅੰਦਰ ਪਿਛਲੇ 4 ਸਾਲ ਤੋਂ 4 ਸਾਲ ਤੋਂ ਪੇਪਰ ਲੈਣੇ ਔਖੇ ਹੋਏ ਨੇ।
ਵਾਹਿਗੁਰੂ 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 ਵਾਹਿਗੁਰੂ। ਇੱਕ ਬੇਨਤੀ ਮਹਾਰਾਜ ਦੀ ਤਾਬਿਆ ਤੋਂ ਸਾਰੀ ਸੰਗਤ ਲਈ ਹੈ।
ਪਹਿਲੇ ਬੜੇ ਪਿਆਰ ਨਾਲ, ਇੱਜ਼ਤ ਨਾਲ ਲਗੇ ਨੇ। ਇਹ 4 ਸਾਲ ਤੋਂ ਮਾਹੌਲ 5 ਸਾਲ ਤੋਂ ਖਰਾਬ ਹੋਇਆ ਹੈ। ਉਸ ਤੋਂ ਪਹਿਲੇ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰੂ
ਬੇਨਤੀਆਂ ਆਪ ਸਾਰੀਆਂ ਸੰਗਤਾਂ ਦੇ ਸਾਹਮਣੇ ਦਾਸ ਦੇ ਜਥੇ ਨੇ ਰੱਖਣੀਆਂ ਨੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿਛਲੇ ਸਮੇਂ ਤੋਂ ਗੁਰਦੁਆਰਾ ਸਟਾਫ ਦੇ ਵਿੱਚ ਕੁਝ ਤਬਦੀਲੀਆਂ ਹੋਈਆਂ, ਜਿਨ੍ਹਾਂ ਕਰਕੇ ਸਾਡੇ ਜਥੇ ਤੇ ਅਸਰ ਪਿਆ, ਕਿਉਂਕਿ ਭਾਈ ਸਾਹਿਬ ਜੀ ਵੀ ਆਏ ਨੇ, ਸਤਿਕਾਰਯੋਗ ਸਾਡੇ, ਉਹ ਵੀ ਸੇਵਾ ਨਿਭਾ ਰਹੇ ਨੇ। ਪ੍ਰਬੰਧਕ ਕਮੇਟੀ ਨੇ ਸਾਨੂੰ ਇਹ ਫੈਸਲਾ ਸੁਣਾਇਆ ਕਿ ਤੁਸੀਂ ਸਾਰੇ ਰਲ ਮਿਲ ਕੇ ਕੀਰਤਨ ਕਰੋਗੇ, ਪਰ ਕੀਰਤਨ ਜਿਹੜਾ ਹੈ ਇਹ ਰੂਹ ਦੀ ਖੁਰਾਕ ਹੈ। ਜਦੋਂ ਮਨ ਮੰਨਦਾ ਹੋਵੇ ਉਦੋਂ ਹੀ ਕੀਰਤਨ ਹੁੰਦਾ ਹੈ, ਜਦੋਂ ਮਨ ਨਾ ਮੰਨਦਾ ਹੋਵੇ ਫਿਰ ਤੇ ਟਾਈਮ ਪਾਸ ਵਾਲੀ ਗੱਲ ਹੋ ਜਾਂਦੀ ਹੈ। ਜਦੋਂ ਸਾਨੂੰ ਦਫ਼ਤਰ ਵਿੱਚ ਬੁਲਾ ਕੇ ਇਹ ਕਿਹਾ ਗਿਆ ਕਿ ਤੁਸੀਂ ਇੰਜ ਕਰਨਾ ਹੈ, ਅਸੀਂ ਪੁੱਛਿਆ ਵੀ ਕਿਉਂ, ਵੀ ਸਾਨੂੰ ਤਾਂ ਤੁਸੀਂ ਪੁੱਛਿਆ ਨਹੀਂ ਵੀ ਤੁਸੀਂ ਕਰ ਲਓਗੇ ਜਾਂ ਨਹੀਂ। ਕਹਿੰਦੇ ਨਹੀਂ, ਇਹ ਕਮੇਟੀ ਦਾ ਫੈਸਲਾ ਹੈ, ਤੁਸੀਂ ਕਰਨਾ ਕਰੋ, ਨਹੀਂ ਤੇ ਅਸਤੀਫਾ ਦਿਓ ਤਾਂ ਤੁਸੀਂ ਜਾ ਸਕਦੇ ਇੱਥੋਂ। ਤੇ ਦਾਸ ਦੇ ਜਥੇ ਨੇ ਫਿਰ ਇਹੀ ਫੈਸਲਾ ਕੀਤਾ ਕਿ ਇਸ ਤਰ੍ਹਾਂ ਅਸੀਂ ਕੀਰਤਨ ਨਹੀਂ ਕਰ ਸਕਦੇ, ਕਿਉਂਕਿ ਮੈਂ ਤੇ ਇਹ ਵੀਰ ਸਾਡਾ ਬੱਬਲਪ੍ਰੀਤ ਸਿੰਘ ਅਸੀਂ ਪਹਿਲਾਂ ਹੀ ਕੀਰਤਨ ਛੱਡ ਦਿੱਤਾ ਹੈ 2020 ਦੇ ਵਿੱਚ। ਇਹਨਾਂ ਗੱਲਾਂ ਕਰਕੇ ਅਸੀਂ ਦੋਵੇਂ ਟਰੱਕ ਚਲਾਉਣ ਲੱਗ ਗਏ ਸੀ ਕੈਨੇਡਾ 'ਚ, ਪਰ ਕੀਰਤਨ ਅਸੀਂ ਪੈਸਿਆਂ ਕਰਕੇ ਨਹੀਂ ਕਰਦੇ। ਕੀਰਤਨ
ਸਤਿ ਸ੍ਰੀ ਅਕਾਲ।
ਕਿਉਂਕਿ ਜੇ ਪੈਸਿਆਂ ਦੀ ਗੱਲ ਹੋਵੇ ਤੇ ਫਿਰ ਟਰੱਕ 'ਚ ਤੁਹਾਨੂੰ ਪਤਾ ਹੀ ਆ ਵੱਧ ਕਮਾਈ ਹੈ, ਤੇ ਅਸੀਂ ਕਮਾਉਂਦੇ ਵੀ ਸੀ ਦੋਵੇਂ। ਪਰ ਖਿੱਚ ਇਹ ਹੀ ਕਿ ਟਰੱਕ ਚਲਾਉਂਦਿਆਂ ਹੀ ਗੇੜਾ ਚੁੱਕਣਾ ਤੇ ਦੌੜ ਹੋਣੀ ਕਿ ਵਾਪਸ ਜਾਈਏ ਤੇ ਕੀਰਤਨ ਕਰੀਏ। ਜੇ ਕਿਸੇ ਨੂੰ ਸ਼ੱਕ ਹੋਵੇ ਤੇ ਸਾਡੇ ਕੈਨੇਡਾ ਫੋਨ ਕਰਕੇ ਤੁਸੀਂ ਪੁੱਛ ਸਕਦੇ ਜੀ। ਉੱਥੇ ਹੌਲੀ ਹੌਲੀ ਕਰਦਿਆਂ ਸਾਡੇ ਨਾਲ ਘੱਟੋ ਘੱਟ 100 ਸਿੰਘ ਜੁੜ ਚੁੱਕਿਆ ਸੀ ਬਾਣੀ ਵਾਲਾ। ਅਸੀਂ ਸਾਰਿਆਂ ਨੇ ਸ਼ਨੀਵਾਰ ਇਕੱਠੇ ਹੋਣਾ ਤੇ ਰਾਤ 1-2 ਵੱਜ ਜਾਣੇ, ਕਿਸੇ ਨੇ ਨਹੀਂ ਕਹਿਣਾ ਤੁਸੀਂ ਹੱਸਣ ਦੇ ਜੇ, ਕਿਸੇ ਨੇ ਨਹੀਂ ਕਹਿਣਾ ਬੰਦ ਕਰ ਦਿਓ। ਸ਼ਬਦ ਇਸ ਤਰ੍ਹਾਂ ਸਿੰਘਾਂ ਨੇ ਰੱਖੀ ਜਾਣੇ, ਅਸੀਂ ਪੜ੍ਹੀ ਜਾਣੇ। ਅਗਲੇ ਦਿਨ ਤਿਆਰ ਹੋ ਕੇ ਫਿਰ ਆਪਣੇ ਕੰਮ ਕਰਦੇ, ਬੜਾ ਵਧੀਆ ਚੱਲਣ ਡਿਆ ਸੀ। ਫਿਰ ਮਨ ਚ ਆਇਆ ਕਿ ਜਦੋਂ ਇੰਨੀ ਦੌੜ ਰਹਿੰਦੀ ਹੈ ਕਿਉਂ ਨਾ ਕੀਰਤਨ ਹੀ ਕਰ ਲਈਏ। ਫਿਰ ਅਸੀਂ ਇੱਥੇ ਆ ਗਏ ਤੁਹਾਡੇ ਕੋਲ।
ਇੱਥੇ ਕੀਰਤਨ ਅਸੀਂ ਆਪਣੀ ਮਰਜ਼ੀ ਨਾਲ ਕੀਤਾ ਹਮੇਸ਼ਾ। ਪਰ ਹੁਣ ਜਦੋਂ ਗੱਲ ਸਾਡੀ ਪੇਪਰਾਂ ਦੀ ਵੀ ਸੀ, ਪੇਪਰ ਸਾਡੇ ਉੱਧਰ ਵੀ ਬਣ ਜਾਣੇ ਸੀ, ਇੱਥੇ ਇਹਦਾ ਵੀ ਭਰਾ ਇੱਥੇ ਹੈ ਤੇ ਮੇਰਾ ਵੀ ਭਰਾ ਇੱਥੇ ਹੈ। ਉਹ ਕਹਿੰਦੇ ਆ ਤੁਸੀਂ ਇੱਥੇ ਆ ਜਾਓ ਕਿ ਤੁਸੀਂ ਕੀਰਤਨ ਤੇ ਕਰਦੇ ਹੀ ਜੇ, ਤੇ ਇੱਕ ਜਰੀਆ ਹੈਗਾ ਗੁਰਦੁਆਰਾ ਸਾਹਿਬ ਤੋਂ ਆਪਾਂ ਕੀਰਤਨ ਕਰਕੇ ਨਾਲ ਪੇਪਰ ਲਓ ਤੇ ਪੇਪਰ ਲੈ ਕੇ ਤੇ ਜਿੱਥੇ ਮਰਜ਼ੀ ਕੀਰਤਨ ਕਰੋ। ਪਰ ਸਾਨੂੰ ਨਹੀਂ ਸੀ ਪਤਾ ਕਿ ਪੇਪਰ ਲੈਣੇ ਏਡੇ ਔਖੇ ਨੇ ਗੁਰੂ ਘਰਾਂ ਦੇ ਵਿੱਚ। ਹਰ ਬੰਦੇ ਦਾ ਆਪਣਾ ਆਪਣਾ ਸੁਭਾਅ ਹੁੰਦਾ ਹੈ। ਕਈ ਬੰਦੇ ਗੱਲਾਂ ਬਰਦਾਸ਼ਤ ਕਰ ਲੈਂਦੇ ਨੇ, ਕਈਆਂ ਕੋਲ ਨਹੀਂ ਹੁੰਦੀਆਂ। ਜਿਹੜੇ ਕਰ ਲੈਂਦੇ ਨੇ ਉਹ ਵੱਡੀਆਂ ਵੱਡੀਆਂ ਵੀ ਕਰ ਜਾਂਦੇ ਨੇ, ਜਿਨ੍ਹਾਂ ਕੋਲ ਨਹੀਂ ਹੁੰਦੀਆਂ ਉਹਨਾਂ ਕੋਲ ਛੋਟੀ ਜਿਹੀ ਵੀ ਨਹੀਂ ਹੁੰਦੀ। ਜਦੋਂ ਸਾਨੂੰ ਦਫ਼ਤਰ 'ਚ ਬੁਲਾ ਕੇ ਇਹ ਕਿਹਾ ਗਿਆ ਕਿ ਰਾਗੀ ਬਥੇਰੇ ਨੇ, ਜੇ ਤੁਸੀਂ ਕਰਨੀ ਡਿਊਟੀ ਕਰੋ ਨਹੀਂ ਤੇ ਜਾਓ, ਉਦੋਂ ਸਾਡਾ ਬੜਾ ਮਨ ਦੁਖੀ ਹੋਇਆ ਕਿ ਯਾਰ ਇਹ ਕੀ ਗੱਲ ਹੋਈ। ਕਿਸੇ ਨੇ ਤੁਹਾਡੀ ਇੱਥੇ ਬਾਂਹ ਨਹੀਂ ਫੜਨੀ, ਜਿੰਨਾ ਮਰਜ਼ੀ ਰੌਲਾ ਪਾਈ ਜਾਣ। ਜੋ ਕਮੇਟੀ ਦਾ ਫੈਸਲਾ ਹੈ ਉਹੀ ਆਖਰੀ ਫੈਸਲਾ ਹੈ।
ਤੁਸੀਂ ਰਹੋਗੇ, ਕਮੇਟੀ ਆਏਗੀ।
ਇਹ ਤੇ ਹੁਣ ਤੁਹਾਡੀ ਸੰਗਤ ਦਾ ਫੈਸਲਾ ਜੀ।
ਨਾਲੇ ਇਸ ਗੁਰਦੁਆਰੇ ਦੇ ਅੰਦਰ ਪਿਛਲੇ 4 ਸਾਲ ਤੋਂ, 4 ਸਾਲ ਤੋਂ ਪੇਪਰ ਲੈਣੇ ਔਖੇ ਹੋਏ ਨੇ। ਪਹਿਲੇ ਬੜੇ ਪਿਆਰ ਨਾਲ, ਇੱਜ਼ਤ ਨਾਲ ਲੱਗੇ ਨੇ। ਇਹ 4 ਸਾਲ ਤੋਂ ਮਾਹੌਲ 5 ਸਾਲ ਤੋਂ ਖਰਾਬ ਹੋਇਆ ਹੈ। ਉਸ ਤੋਂ ਪਹਿਲੇ
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਗੁਰੂ ਸਾਹਿਬ ਦੀ ਤਾਬਿਆ ਤੋਂ ਇੱਕ ਬੇਨਤੀ ਸਾਰੀ ਸੰਗਤ ਨੂੰ ਹੈ, ਮੇਰਾ ਵੀਰ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਮਹਾਰਾਜ ਦੀ ਤਾਬਿਆ ਦੀ ਬੇਨਤੀ ਸੁਣੋ ਭਾਈ ਓਂਕਾਰ ਸਿੰਘ ਜੀ ਦੀ।
ਪਹਿਲੇ ਉਹਨਾਂ ਦੀ।
ਕਾਰਨ ਕੀ ਹੈ ਜੀ, ਸਾਡੇ ਜਜ਼ਬਾਤ ਕਈ ਵਾਰੀ ਸੰਗਤੀ ਹੁੰਦੇ ਨੇ, ਕਈ ਵਾਰੀ ਪਰਸਨਲ ਹੁੰਦੇ ਨੇ, ਪਰ ਇੱਕ ਚੇਤੇ ਰੱਖਿਓ, ਆਪਾਂ ਬੈਠੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੇ ਰੂਪ 'ਚ। ਇੱਥੇ ਭਾਈ ਸਾਹਿਬ ਜੀ, ਜਿੰਨੇ ਤੁਸੀਂ ਬੈਠੇ ਹੋ, ਮੇਰਾ ਵੀਰ ਬੈਠੇ ਹੋ, ਕਿਸੇ ਨੇ ਵੀ ਐਸਾ ਆਪੱਤੀਜਨਕ ਸ਼ਬਦ ਉਹਦੀ ਵਰਤੋਂ ਨਹੀਂ ਕਰਨੀ ਜਿਹਦੇ ਨਾਲ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਹੋਵੇ। ਮੈਂ ਬੇਨਤੀ ਕਰਾਂ, ਅੱਜ ਸਾਨੂੰ ਅੱਗੇ ਹੀ ਬਹੁਤ ਬਦਨਾਮ ਅਸੀਂ, ਸਾਡਾ ਸਤਿਕਾਰ ਗੁਰੂ ਗ੍ਰੰਥ ਸਾਹਿਬ ਦਾ ਕਿੰਨਾ ਕੁ ਰਹਿ ਗਿਆ। ਉਹ ਜੇ ਪੱਗਾਂ ਬੰਨ੍ਹ ਕੇ ਤੁਸੀਂ ਗੁਰੂ ਦੀ ਹਜ਼ੂਰੀ 'ਚ ਗੁਰੂ ਦਾ ਸਤਿਕਾਰ ਨਹੀਂ ਕਰੋਗੇ, ਤੁਸੀਂ ਵਿਚਾਰ ਕਰੋ, ਵਿਚਾਰ ਸੁਣੋ, ਮੇਰੀ ਗੱਲ ਸੁਣੋ, ਉਹ ਵਿਚਾਰ ਦਾ ਵਿਚਾਰ ਸੁਣੋ, ਵਿਵਾਦਿਤ ਗੱਲ ਗੁਰੂ ਦੀ ਹਜ਼ੂਰੀ 'ਚ ਨਾ ਕਰੋ, ਕਿਸੇ ਦੇ ਉੱਤੇ ਐਲੀਗੇਸ਼ਨ, ਭੈੜੀ ਸ਼ਬਦਾਵਲੀ ਨਹੀਂ ਵਰਤਣੀ। ਜੇ ਵਰਤੋਗੇ, ਦਾਸ ਨੇ ਸੁੱਖ ਆਸਣ ਕਰ ਦੇਣਾ ਜੀ, ਮੈਂ ਵਜ਼ੀਰ ਹੋਣ ਦੇ ਨਾਤੇ ਆਪਣੇ ਇਸ ਹੱਕ ਦੀ ਵਰਤੋਂ ਕਰਾਂਗਾ।
ਨਹੀਂ, ਭਾਈ ਸਾਹਿਬ, ਤੁਸੀਂ ਬੋਲੋ, ਖੁੱਲ੍ਹ ਕੇ ਬੋਲੋ, ਖੁੱਲ੍ਹ ਕੇ ਮਰਿਆਦਾ
ਵਿਚਾਰ ਰੱਖੋ, ਵਿਚਾਰ ਰੱਖੋ, ਚੰਗੀ ਗੱਲ ਹੈ, ਵਿਚਾਰ ਰੱਖੋ। ਬਾਕੀ ਮੈਂ ਇਸ ਟਾਈਮ ਆਜ਼ਾਦ ਹਾਂ, ਮੈਂ ਗੁਰੂ ਸਾਹਿਬ ਦੀ ਬੇਅਦਬੀ ਨਹੀਂ ਹੋਣ ਦੇਣੀ, ਮੈਂ ਸੁੱਖ ਆਸਣ ਕਰ ਦੇਣਾ ਹੈ।
ਬਿਲਕੁਲ ਸਹੀ ਕਿਹਾ ਤੁਸੀਂ, ਬਿਲਕੁਲ।
ਹਾਂ, ਇਸ ਕਰਕੇ ਤੁਸੀਂ ਕੋਈ ਵੀ ਵਿਵਾਦਿਤ ਗੱਲ ਕਿਸੇ ਦੇ ਉੱਤੇ ਕੋਈ ਉਵੇਂ ਦਾ ਲਫ਼ਜ਼ ਨਾ ਬੋਲੇ ਜਿਹਦਾ ਗੁਰੂ ਸਾਹਿਬ ਦੀ ਬੇਅਦਬੀ। ਮੈਂ ਤੁਹਾਨੂੰ ਹੁਣ ਵੀ ਸੰਗਤ ਨੂੰ ਵੀ ਬੇਨਤੀ ਕਰ ਰਿਹਾ ਤੇ ਗੁਰੂ ਕੇ ਕੀਰਤਨੀ ਸਿੰਘ ਵੀ ਸਭ ਨੂੰ, ਮੇਰੇ ਵੀਰ ਬੈਠੇ ਹੋ, ਸੁਣੋ, ਸੁਣ ਸਕਦੇ ਹੋ, ਇੱਥੇ ਵਿਚਾਰ ਰੱਖ ਸਕਦੇ ਹਾਂ। ਹਾਂਜੀ।
ਕਰ।
ਹਾਂਜੀ, ਤੇ ਗੱਲ ਫਿਰ ਉੱਥੇ ਹੀ ਆ ਗਈ ਹੈ ਕਿ ਮੰਨ ਲਓ ਅਸੀਂ ਸੰਗਤ ਦੇ ਕਹਿਣ ਤੇ ਇੱਥੇ ਰੁਕ ਵੀ ਜਾਈਏ, ਗੱਲ ਤੇ ਸਾਰੀ ਮਾਇਆ ਦੀ ਹੈ ਨਾ। ਮੇਰਾ ਵੀ ਘਰ ਹੈ, ਇਹਦਾ ਵੀ ਹੈ, ਇਹਦਾ ਵੀ ਹੈ। ਸਾਰਿਆਂ ਨੇ ਬੱਚੇ ਪਾਲਣੇ ਨੇ ਆਪਣੇ ਆਪਣੇ। ਸਾਨੂੰ ਇਹ ਕਿਹਾ ਜਾਂਦਾ ਵੀ ਇਹਨਾਂ ਦੀ ਟੋਕਰੀ ਵਿੱਚ ਬਹੁਤ ਮਾਇਆ ਹੁੰਦੀ ਹੈ, 8-8 ਹਜ਼ਾਰ ਇਹ ਕਮਾਉਂਦੇ ਨੇ ਤੇ ਕੰਮ ਕੋਈ ਵੀ ਨਹੀਂ ਕਰਦੇ।
1 ਡਾਲਰ ਵੀ ਨਹੀਂ ਕੋਈ ਪਾਉਂਦਾ।
ਅੱਗੇ ਗਿਣੋ ਭਲਾ ਤੁਸੀਂ ਕਿੰਨੇ ਕੁ ਨੇ?
ਬਿਲਕੁਲ ਸਹੀ ਗੱਲ ਹੈ ਭਾਈ ਸਾਹਿਬ।
ਜੇ 8000 ਕਮਾਉਂਦੇ ਜੇ ਤੇ ਸਾਨੂੰ ਕੀ ਲੋੜ ਆ ਆਹ ਅਨਾਉਂਸਮੈਂਟਾਂ ਕਰਨ ਦੀ? ਹੱਦ ਹੀ ਹੋ ਗਈ। ਜੇ 8000 ਬਣਦੇ ਨੇ, ਸਾਰਿਆਂ ਨੂੰ ਬੇਨਤੀ ਹੈ, ਅਸੀਂ ਇੰਡੀਆ ਤੋਂ ਰਾਗੀ ਨਾ ਬੁਲਾਇਆ ਕਰੀਏ, ਇੱਥੇ ਆਪਣੇ ਬੱਚਿਆਂ ਨੂੰ ਸਿਖਾਓ। ਤੇ ਇਹ ਤੋਂ ਵਧੀਆ ਜੌਬ ਕਿਹੜੀ ਹੈ? 8000 ਤੇ ਪੁਲਿਸ ਵਾਲਿਆਂ ਦੀ ਤਨਖਾਹ ਨਹੀਂ ਹੈ।
ਨਹੀਂ, ਜਿਹੜੇ ਰਾਗੀ
ਤੁਸੀਂ ਬਣਾਓ ਰਾਗੀ ਤੇ ਆਪਣੇ ਬੱਚਿਆਂ ਨੂੰ ਇੱਥੇ
ਸਹੀ
ਡਿਊਟੀ ਤੇ ਲਾਓ, ਫਿਰ ਪਤਾ ਲੱਗੇ ਕਿ ਡਿਊਟੀ ਕਿਵੇਂ ਹੁੰਦੀ ਹੈ। ਅਸੀਂ EMPLOYER ਹਾਂ ਤੇ ਤੁਸੀਂ EMPLOYEE ਹੋ। ਅਸੀਂ EMPLOYEE ਨਹੀਂ ਸੀ ਲੱਗੇ ਇੱਥੇ। ਸਾਨੂੰ ਜਿੱਦਣ ਰੱਖਿਆ ਸੀ, ਰਾਗੀ ਜਥੇ ਵੱਲੋਂ ਰੱਖਿਆ ਸੀ। ਰਾਗੀ ਜਥੇ ਤੇ EMPLOYEE ਦੇ ਵਿੱਚ ਬੜਾ ਫਰਕ ਹੁੰਦਾ ਹੈ। ਗੁਰਦੁਆਰੇ ਦੇ ਵਿੱਚ ਤੇ ਵੇਅਰ ਹਾਊਸ 'ਚ ਬੜਾ ਫਰਕ ਹੁੰਦਾ ਹੈ। ਇਹਨੂੰ ਗੁਰਦੁਆਰੇ ਨੂੰ ਗੁਰਦੁਆਰੇ ਦੀ ਤਰ੍ਹਾਂ ਚਲਾਓ, ਨਾ ਕਿ ਅਸੀਂ EMPLOYER ਹਾਂ। ਗੁਰਦੁਆਰਾ ਤੇ ਸਾਧ ਸੰਗਤ ਦਾ, ਕਿਸੇ ਨੇ ਰੁਪਈਆ ਪਾਇਆ, ਕਿਸੇ ਨੇ 10, ਕਿਸੇ ਨੇ ਲੱਖ, ਕਦੋਂ ਦਾ ਚੱਲਣ ਡਿਆ ਹੈ। ਚੱਲਣਾ ਵੀ ਸਾਧ ਸੰਗਤ ਨਾਲ ਹੈ। ਸਾਨੂੰ ਤੇ ਬਿਠਾਇਆ ਹੈ ਕਿ ਤੁਸੀਂ ਚਲਾਓ ਵਧੀਆ ਤਰੀਕੇ ਦੇ ਨਾਲ। ਜੇ ਕੋਈ 50 ਬੰਦੇ ਕੋਈ ਗੱਲ ਕਹਿ ਰਹੇ ਨੇ ਤੇ ਉਹ ਸਹੀ ਹੀ ਹੋਏਗੀ। ਇਹ ਨਹੀਂ ਕਿ ਜੋ ਪੰਜ ਬੰਦਿਆਂ ਨੇ ਕਹਿਤੀ ਉਹੀ ਸਹੀ ਹੈ। ਤੇ ਸਾਧ ਸੰਗਤ ਜੀ, ਸਾਡੀਆਂ ਇੰਨੀਆਂ ਬੇਨਤੀਆਂ ਨੇ, ਅਸੀਂ ਚਾਹੁੰਦੇ ਨਹੀਂ ਕਿ ਇਹੋ ਜਿਹੀ ਕੋਈ ਗੱਲਬਾਤ ਹੋਵੇ। ਅਸੀਂ ਕਿਉਂਕਿ ਅਸੀਂ ਵੀ ਹਫ਼ਤੇ ਬਾਅਦ ਗੁਰਦੁਆਰਾ ਸਾਹਿਬ ਜਦੋਂ ਜਾਂਦੇ ਹਾਂ ਤੇ ਮਨ ਇਹ ਹੁੰਦਾ ਕਿ ਯਾਰ ਬੈਠੀਏ, ਸ਼ਾਂਤੀ ਮਿਲੇ। ਹਰ ਕੋਈ ਇਹ ਇਸ ਭਾਵਨਾ ਦੇ ਨਾਲ ਗੁਰਦੁਆਰਾ ਸਾਹਿਬ ਆਉਂਦਾ ਹੈ। ਹਫ਼ਤੇ ਬਾਅਦ ਉਹ ਗੁਰਦੁਆਰੇ ਆਉਣ ਤੇ ਇਹੋ ਜਿਹਾ ਰੌਲਾ ਰੱਪਾ ਹੋਵੇ ਤੇ ਚੰਗੀ ਗੱਲ ਨਹੀਂ। ਅਸੀਂ ਨਹੀਂ ਸੀ ਚਾਹੁੰਦੇ ਕੁਝ ਕਰਨਾ, ਪਰ ਹੁਣ ਸਾਡੇ ਕੋਲ ਹੋਰ ਕੋਈ ਚਾਰਾ ਹੀ ਨਹੀਂ, ਕਿਉਂਕਿ ਜੇ ਅਸੀਂ ਚੁੱਪ ਕਰਕੇ ਵੀ ਜਾਂਦੇ ਨਾ ਤੇ ਸਾਨੂੰ ਪਤਾ ਇੱਥੇ ਪਿੱਛੇ ਵੀ ਕੀ ਹੁੰਦਾ ਰਿਹਾ ਹੈ। ਭਾਈ ਸਾਹਿਬ ਤੇ ਆਹ ਕਰਦੇ ਸੀ, ਉਹਨਾਂ ਨੂੰ ਕੱਢਤਾ, ਆਹ ਕਰਦੇ ਸੀ, ਉਹਨਾਂ ਨੂੰ ਕੱਢਤਾ। ਜੋ ਹੈਗਾ ਵਾ ਤੁਸੀਂ ਅੱਜ ਹੀ ਦੱਸ ਦਿਓ, ਇਹ ਨਾ ਹੋਵੇ ਕੱਲ੍ਹ ਨੂੰ ਹੋਰ ਹੀ ਗੱਲਾਂ ਨਿਕਲਣ। ਤੇ ਦਾਸਰਿਆਂ ਵੱਲੋਂ ਇੰਨੀ ਸੇਵਾ ਪ੍ਰਵਾਨ ਕਰਨੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।